ਇਹ ਗੱਲ ਵੀ ਕਮਾਲ ਦੀ ਹੈ ਦੋਸਤੋ, ਕੁਝ ਸਮੇਂ ਚੁੱਪ ਰਹਿੰਦਾ ਤੇ ਫਿਰ ਚੱਕ ਦਿੰਦਾ Pooja Sangha ਉੱਤੇ ਤਵਾ। ਇਹ ਮੁੰਡਾ ਗੁਰਿੰਦਰ, ਜਿਸ ਨੂੰ ਕਦੇ Pooja Sangha ਨੇ ਤਲਾਕ ਦੇ ਕੇ ਧੋਖੇ ਨਾਲ ਤੀਜਾ ਵਿਆਹ ਰਚਾਇਆ ਸੀ, ਹੁਣ ਸੋਸ਼ਲ ਮੀਡੀਆ ਤੇ ਗੋਲੇ ਵਰਗਾ ਚਮਕ ਰਿਹਾ। ਜਦ Pooja ਨੇ ਇਹਨੂੰ ਛੱਡਿਆ, ਕੁਝ ਦਿਨਾਂ 'ਚ ਇਹਦੀ ਜ਼ਿੰਦਗੀ 'ਚ ਇੱਕ ਹੋਰ ਸੋਹਣੀ ਕੁੜੀ ਆਈ, ਜਿਸ ਨਾਲ ਇਹ ਹੁਣ ਵਲੌਗ ਬਣਾਉਂਦਾ, ਰੀਲਾਂ ਪਾਉਂਦਾ ਤੇ ਕਾਫੀ ਵਧੀਆ ਰਿਸਪੌਂਸ ਲੋਕਾਂ ਦੇ ਵੱਲੋਂ ਵੀ ਇਸ ਨੂੰ ਮਿਲ ਰਿਹਾ ਹੈ। ਦੂਜੇ ਪਾਸੇ Pooja Sangha ਦੇ ਹਾਲਾਤ ਥੋੜ੍ਹੇ ਮਾੜੇ ਹੋ ਚੁੱਕੇ ਹਨ। ਉਸ ਦਾ ਕਰੀਅਰ ਫਲਾਪ ਹੋਇਆ ਹੈ ਤੇ ਹੁਣ ਉਹ ਆਪਣੇ ਵਿਆਹ ਵਾਲੇ ਸਟੰਟ ਹੀ ਕਰਦੀ ਰਹਿੰਦੀ ਹੈ ਤਾਂ ਜੋ ਫੋਲੋਅਰ ਵੱਧ ਸਕਣ। ਜਦੋਂ ਜਦੋਂ ਵੀ ਉਹ ਵਿਆਹ ਦੀਆਂ ਖਬਰਾਂ ਲੈ ਕੇ ਆਉਂਦੀ, ਗੁਰਿੰਦਰ ਵੀਡੀਓ ਪਾ ਦਿੰਦਾ ਉਸ ਦੇ ਖਿਲਾਫ। ਇਸ ਵਾਰ ਵੀ ਉਸਨੇ ਇੱਕ ਵੀਡੀਓ ਪਾਈ ਜਿੱਥੇ ਕਹਿੰਦਾ ਕਿ ਤੈਨੂੰ ਸੋਹਣੀ ਹੋਣ ਦਾ ਭੁਲੇਖਾ ਪੈ ਗਿਆ, ਤੇਰੇ ਨਾਲੋਂ ਵਧੀਆ ਤੇ ਸੋਹਣੀ ਫਸਾਈ ਹੋਈ ਹੈ, ਤੂੰ ਉਸ ਦੇ ਮੁਕਾਬਲੇ ਕੱਖ ਦੀ ਵੀ ਨਹੀਂ। ਇਸ ਤਰ੍ਹਾਂ ਇਹ ਮੁੰਡਾ ਵਾਰੀ-ਵਾਰੀ Pooja Sangha ਉੱਤੇ ਤਵਾ ਲਾ ਲਾ ਕੇ ਰੀਲਾਂ ਪਾਉਂਦਾ ਤੇ ਚਰਚਾ ਦੇ ਵਿੱਚ ਰਹਿੰਦਾ ਹੈ। ਪਹਿਲਾਂ ਵੀ ਜਦ Pooja ਨੇ ਵਿਆਹ ਦਾ ਸਟੰਟ ਕੀਤਾ ਸੀ ਤਾਂ ਗੁਰਿੰਦਰ ਨੇ ਕਾਫੀ ਤਗੜੀਆਂ ਵੀਡੀਓਜ਼ ਪਾਈਆਂ ਸਨ ਤੇ ਉਸ ਦੇ ਖਿਲਾਫ ਕਈ ਗੱਲਾਂ ਲਾਈਵ ਆ ਕੇ ਵੀ ਕਹੀਆਂ ਸਨ, ਜਿਸ ਤੋਂ ਇਹ ਗੱਲ ਸਾਫ਼ ਪਤਾ ਲੱਗਦੀ ਸੀ ਕਿ ਇਹ ਉਸ ਤੇ ਤਵੇ ਲਾ ਕੇ ਵੀਡੀਓਜ਼ ਪਾ ਰਿਹਾ ਹੈ। ਇਹ ਸਾਰੀ ਗੱਲ ਸਿੱਧੀ ਤੌਰ ਤੇ ਦੱਸਦੀ ਹੈ ਕਿ ਕਿੰਨਾ ਲੋਕਾਂ ਨੇ ਇਹਨਾਂ ਦੀ ਜ਼ਿੰਦਗੀ 'ਤੇ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ ਤੇ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਇਸ ਨੂੰ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਤੇ ਜਿਸ ਤੋਂ ਬਾਅਦ Pooja Sangha ਨੇ ਆਪਣਾ ਮਸਲਾ ਸੁੱਖ ਜੱਸਲ ਦੇ ਨਾਲ ਕਲੀਅਰ ਕਰ ਲਿਆ ਸੀ। ਪਰ ਫਿਰ ਵੀ ਦੁਬਾਰਾ ਫਿਰ ਤੋਂ ਇਸ ਮੁੰਡੇ ਦੇ ਵੱਲੋਂ ਰੀਲਾਂ ਪਾ ਪਾ ਕੇ Pooja Sangha ਦੇ ਉੱਤੇ ਤਵਾ ਲਾਇਆ ਜਾ ਰਿਹਾ ਹੈ। ਬਾਕੀ ਤੁਸੀਂ ਇਸ ਦੀਆਂ ਵੀਡੀਓਜ਼ ਪਾਉਣ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ।